1% ਕਮਿਸ਼ਨ ਮੰਗਣ ਦੇ ਦੋਸ਼ 'ਚ ਨਾਮਜ਼ਦ ਕੀਤੇ ਗਏ ਸਾਬਕਾ ਸਿਹਤ ਮੰਤਰੀ ਵਿਜੇ ਸਿੰਗਲਾ ਨੂੰ ਇੱਕ ਵੱਡੀ ਰਾਹਤ ਮਿਲੀ ਹੈ। ਤਾਂ ਦੱਸ ਦਈਏ, ਸਿਹਤ ਮੰਤਰੀ ਡਾਕਟਰ ਵਿਜੇ ਸਿੰਗਲਾ ਅਤੇ ਉਹਨਾਂ ਦੇ ਓਐਸਡੀ ਪ੍ਰਦੀਪ ਕੁਮਾਰ ਖਿਲਾਫ ਥਾਣਾ ਫੇਜ਼ 8 ਮੋਹਾਲੀ ਵਿਖੇ ਭ੍ਰਸ਼ਟਾਚਾਰ ਦੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਸੀ ਅਤੇ ਹੁਣ ਮੋਹਾਲੀ ਪੁਲਿਸ ਦੇ ਵੱਲੋਂ ਸਿੰਗਲਾ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਮੋਹਾਲੀ ਦੀ ਅਦਾਲਤ ਦੇ ਵਿੱਚ ਮਾਮਲਾ ਰੱਦ ਕਰਨ ਸੰਬੰਧੀ ਕਲੋਜ਼ਰ ਰਿਪੋਰਟ ਵੀ ਪੁਲਿਸ ਦੇ ਵੱਲੋਂ ਦਾਖਲ ਕਰ ਦਿੱਤੀ ਗਈ ਹੈ। ਇਸ ਕਲੋਜ਼ਰ ਰਿਪੋਰਟ ਦੇ ਉੱਤੇ ਸ਼ਿਕਾਇਤਕਰਤਾ ਰਜਿੰਦਰ ਸਿੰਘ ਦੇ ਵੱਲੋਂ ਵੀ ਸਹਿਮਤੀ ਪ੍ਰਗਟਾਈ ਗਈ ਹੈ ਕਿ ਜੇਕਰ ਅਦਾਲਤ ਵੱਲੋਂ ਇਹ ਕਲੋਜ਼ਰ ਰਿਪੋਰਟ ਸਵੀਕਾਰ ਕਰ ਲਈ ਜਾਂਦੀ ਹੈ ਤਾਂ ਉਹਨਾਂ ਨੂੰ ਵੀ ਕੋਈ ਇਤਰਾਜ਼ ਨਹੀਂ ਹੈ। ਤਾਂ ਦੱਸ ਦਈਏ, ਭ੍ਰਸ਼ਟਾਚਾਰ ਦੇ ਮਾਮਲੇ ਦੇ ਵਿੱਚ ਨਾਮਜ਼ਦ ਸਾਬਕਾ ਸਿਹਤ ਮੰਤਰੀ ਵਿਜੇ ਸਿੰਗਲਾ ਨੂੰ ਇੱਕ ਵੱਡੀ ਰਾਹਤ ਮਿਲੀ ਹੈ। ਤਾਂ ਦੱਸ ਦਈਏ ਕਿ ਅਦਾਲਤ ਨੇ ਇਸ ਮਾਮਲੇ ਦੇ ਉੱਤੇ ਆਪਣਾ ਫੈਸਲਾ 14 ਜੁਲਾਈ ਤੱਕ ਰਾਖਵਾਂ ਰੱਖ ਲਿਆ। ਇਸ ਮਾਮਲੇ ਦੇ ਵਿੱਚ ਮੁਲਜ਼ਮ ਪ੍ਰਦੀਪ ਕੁਮਾਰ ਦੀ ਉਕਤ ਕੇਸ ਵਿੱਚ ਸ਼ਮੂਲੀਅਤ ਬਾਰੇ ਮੋਹਾਲੀ ਪੁਲਿਸ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ, ਕਿਉਂਕਿ ਉਸ ਖਿਲਾਫ ਅਦਾਲਤ ਦੇ ਵਿੱਚ ਚਾਰਜ ਸ਼ੀਟ ਦਾਖਲ ਕੀਤੀ ਜਾ ਚੁੱਕੀ ਸੀ। ਤਾਂ ਇਸ ਮਾਮਲੇ ਦੇ ਉੱਤੇ ਵਧੇਰੇ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਫੋਨ ਲਾਈਨ ਦੇ ਉੱਤੇ ਮੌਜੂਦ ਨੇ ਮੇਰੇ ਸਾਥੀ ਜਸਵੀਰ ਜੱਸੀ। ਤਾਂ ਉਹਨਾਂ ਕੋਲੋਂ ਜਾਣਾਂਗੇ ਕਿ ਪੂਰਾ ਮਾਮਲਾ ਕੀ ਹੈ ਅਤੇ ਕੀ ਕਾਰਵਾਈ ਹੁਣ ਜੋ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਤਾਂ ਜੱਸੀ, ਕੀ ਜਾਣਕਾਰੀ ਹੈ ਤੁਹਾਡੇ ਕੋਲ ਇਸ ਮਾਮਲੇ ਬਾਰੇ?
ਇਸ ਮਾਮਲੇ ਵਿੱਚ ਮੋਹਾਲੀ ਪੁਲਿਸ ਨੇ ਸਾਬਕਾ ਸਿਹਤ ਮੰਤਰੀ ਵਿਜੇ ਸਿੰਗਲਾ ਤੇ ਉਹਨਾਂ ਦੇ ਓਐਸਡੀ ਜੋ ਕਿ ਭਾਣਜਾ, ਇਹਨਾਂ ਦੇ ਖਿਲਾਫ ਰਿਸ਼ਵਤ ਮੰਗਣ ਦਾ ਮਾਮਲਾ ਦਰਜ ਕੀਤਾ ਸੀ। ਇਹਦੇ ਵਿੱਚ ਹੁਣ ਮੋਹਾਲੀ ਪੁਲਿਸ ਵੱਲੋਂ ਸਾਬਕਾ ਸਿਹਤ ਮੰਤਰੀ ਨੂੰ ਕਲੀਨ ਚਿੱਟ ਦੇ ਕੇ ਕਲੋਜ਼ਰ ਰਿਪੋਰਟ ਹੈ ਜਿਹੜੀ ਉਹ ਦਾਖਲ ਕਰ ਦਿੱਤੀ ਹੈ ਤੇ ਅਦਾਲਤ ਹੁਣ 14 ਜੁਲਾਈ ਤੇ ਫੈਸਲਾ ਲਵੇਗੀ ਕਿ ਕਲੋਜ਼ਰ ਰਿਪੋਰਟ ਨੂੰ ਐਕਸੈਪਟ ਕਰਨਾ ਜਾਂ ਨਹੀਂ ਕਰਨਾ।
ਜੀ
ਉਧਰ ਸ਼ਿਕਾਇਤਕਰਤਾ ਸੀ ਜਿਹੜਾ ਇਸ ਵਿੱਚ Rajinder Singh SC, Punjab health system corporation engineer ਸੀਗਾ, ਉਹਨੇ ਵੀ ਸਹਿਮਤੀ ਜਤਾ ਦਿੱਤੀ ਹੈ ਇਸ ਕਲੋਜ਼ਰ ਰਿਪੋਰਟ ਦੇ ਉੱਤੇ ਕਿ ਮੈਨੂੰ ਕੋਈ ਇਤਰਾਜ਼ ਨਹੀਂ ਹੈ, ਅਗਰ ਪੁਲਿਸ ਇਸ ਰਿਪੋਰਟ ਨੂੰ ਦਾਖਲ ਕਰਦੀ ਹੈ ਤੇ ਕੋਰਟ ਨੂੰ ਮਨਜ਼ੂਰ ਕਰਦੀ ਹੈ, ਮੈਨੂੰ ਕੋਈ ਇਤਰਾਜ਼ ਨਹੀਂ ਹੈ।
ਜੀ ਜੀ।
ਜੀ,
ਤਾਂ ਹੁਣ 14 ਜੁਲਾਈ ਨੂੰ ਇਸ ਦੇ ਉੱਤੇ ਫੈਸਲਾ ਸੁਣਾਇਆ ਜਾਵੇਗਾ। ਤਾਂ ਇਹ ਪੂਰਾ ਮਾਮਲਾ ਕੀ ਸੀ, ਇਸ ਪੂਰੇ ਮਾਮਲੇ ਬਾਰੇ ਥੋੜਾ ਚਾਨਣਾ ਪਾਓ।
ਇਹ Rajinder Singh SC Punjab health system corporation phase 8 ਵਿਖੇ ਤੈਨਾਤ ਸੀ।
ਜੀ
ਉਹਨਾਂ ਨੇ ਕੰਪਲੇਂਟ ਦਿੱਤੀ ਸੀ ਪੁਲਿਸ ਨੂੰ ਕਿ ਵਿਜੇ ਇੰਦਰ ਸਿੰਗਲਾ ਤੇ ਉਹਨਾਂ ਦਾ ਜਿਹੜਾ ਭਾਣਜਾ ਤੇ ਨਾਲ ਓਐਸਡੀ ਸੀ ਪ੍ਰਦੀਪ ਕੁਮਾਰ, ਇਹਨਾਂ ਨੇ ਉਹਨੂੰ ਪੰਜਾਬ ਭਵਨ 'ਚ ਬੁਲਾਇਆ ਸੀ ਤੇ ਉਹਨਾਂ ਤੋਂ ਰਿਸ਼ਵਤ ਮੰਗੀ ਸੀ ਵੀ 41 ਕਰੋੜ ਰੁਪਏ ਦੇ ਲਗਭਗ ਜਿਹੜੇ ਉਸਾਰੀ ਦੇ ਕੰਮ ਦੀ ਅਲਾਟਮੈਂਟ ਜਾਰੀ ਕੀਤੀ ਹੈ, ਉਹਦੇ 'ਚ ਠੇਕੇਦਾਰਾਂ ਨੂੰ ਜਿਹੜਾ ਕੰਮ ਦਿੱਤਾ ਗਿਆ ਉਹਦੇ 'ਚ ਕਮਿਸ਼ਨ ਗਿਆ ਸੀ 2% ਤੇ ਇਹ ਕਮਿਸ਼ਨ ਮੰਗਣ ਵਾਸਤੇ ਨੇ ਮਨਾ ਕਰ ਦਿੱਤਾ ਵੀ ਮੈਂ ਇਹ ਕੰਮ ਨਹੀਂ ਕਰ ਸਕਦਾ, ਪਰ ਉਹਦੇ ਤੇ ਉਹ ਕਹਿ ਰਿਹਾ ਵੀ ਮੇਰੇ ਤੇ ਦਬਾਅ, ਬਾਰ-ਬਾਰ ਮੈਨੂੰ ਫੋਨ ਕਰਕੇ ਦਬਾਅ ਪਾਈ ਗਏ ਵੀ ਸਾਨੂੰ ਕਮਿਸ਼ਨ ਦਿਓ। ਹਾਰ ਕੇ 5 ਲੱਖ ਰੁਪਏ ਦੀ ਜਿਹੜੀ ਰਿਸ਼ਵਤ ਮੰਗਣ ਦੀ ਉਹਨੇ ਰਿਕਾਰਡਿੰਗ ਕਰ ਲਈ। ਰਿਕਾਰਡਿੰਗ ਕਰਨ ਤੋਂ ਬਾਅਦ ਇਹ ਰਿਕਾਰਡਿੰਗ ਜਨਤਕ ਹੋ ਗਈ ਜੀ। ਪੁਲਿਸ ਨੇ ਫਿਰ ਉਦੋਂ FIR ਦਰਜ ਕਰਕੇ ਦੋਨਾਂ ਨੂੰ, ਸਾਬਕਾ ਸਿਹਤ ਮੰਤਰੀ ਵਿਜੇ ਸਿੰਗਲਾ ਤੇ OSD Pradeep Kumar ਨੂੰ ਅਰੈਸਟ ਕਰ ਲਿਆ। ਤੋਂ ਇਹ ਮਾਮਲਾ ਕੋਰਟ ਦੇ ਵਿੱਚ ਵਿਚਾਰ ਅਧੀਨ ਹੈ।
ਤਾਂ ਜਸਵੀਰ ਜੀ, ਹੁਣ ਇਸ ਸਮੇਂ ਡਾਕਟਰ ਸਿੰਗਲਾ ਦਾ ਕਿਸੇ ਤਰ੍ਹਾਂ ਦਾ ਕੋਈ ਬਿਆਨ ਜਾਂ ਫਿਰ ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ, ਉਹਨਾਂ ਦਾ ਹਜੇ ਫਿਲਹਾਲ ਕੋਈ ਬਿਆਨ ਨਹੀਂ ਆਇਆ, ਨਾ ਪਾਰਟੀ ਵੱਲੋਂ ਕੋਈ ਬਿਆਨ ਆਇਆ ਇਸ ਦੇ ਸੰਬੰਧ ਵਿੱਚ।
ਕੀ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਪੁਖਤਾ ਸਬੂਤ ਨਹੀਂ ਮਿਲੇ ਜਾਂ ਕਿਹਨਾਂ ਕਾਰਨਾਂ ਕਰਕੇ ਕਲੀਨ ਚਿੱਟ ਜੋ ਹੈ ਇਹ ਡਾਕਟਰ ਵਿਜੇ ਸਿੰਗਲਾ ਨੂੰ ਦਿੱਤੀ ਗਈ ਹੈ?
ਪੁਲਿਸ ਦਾ ਤਾਂ ਇਹਦੇ 'ਚ ਇਹੀ ਕਹਿਣਾ ਹੈ ਵੀ ਸਾਨੂੰ ਕੋਈ ਪੁਖਤਾ ਸਬੂਤ ਨਹੀਂ ਮਿਲੇ ਹੈਗੇ। ਸ਼ਿਕਾਇਤਕਰਤਾ ਜਿਹੜਾ ਹੈਗਾ ਉਹ ਪੁਲਿਸ ਦੀ ਜਿਹੜੀ ਕਲੋਜ਼ਰ ਰਿਪੋਰਟ ਬਣੀ ਹੈ, ਜਿਹਦੇ 'ਚ ਉਹਨਾਂ ਨੇ ਕਲੀਨ ਚਿੱਟ ਦਿੱਤੀ ਹੈ, ਸ਼ਿਕਾਇਤਕਰਤਾ ਨੇ ਵੀ ਆਪਣੀ ਸਹਿਮਤੀ ਜਤਾ ਦਿੱਤੀ। ਅਦਾਲਤ ਵਿੱਚ ਅਗਰ ਕਲੋਜ਼ਰ ਰਿਪੋਰਟ ਜੱਜ ਵੱਲੋਂ ਜਿਹੜੀ ਹੈ ਐਕਸੈਪਟ ਕਰ ਲਈ ਜਾਂਦੀ ਹੈ ਤੇ ਉਸ ਤੇ ਵੀ ਉਹਨੇ ਕਿਹਾ ਵੀ ਮੈਨੂੰ ਕੋਈ ਇਤਰਾਜ਼ ਨਹੀਂ ਹੈ। ਇਹ ਚੀਜ਼ ਉਸਨੇ ਰਿਟਨ ਦੇ ਵਿੱਚ ਲਿਖ ਕੇ ਦੇ ਦਿੱਤੀ ਹੈ ਸ਼ਿਕਾਇਤਕਰਤਾ ਨੇ।
ਓਕੇ, ਇਹ ਸਾਰਾ ਮਾਮਲਾ ਰਿਟਨ ਦੇ ਵਿੱਚ ਹੋ ਚੁੱਕਾ ਹੈ ਸ਼ਿਕਾਇਤਕਰਤਾ ਵੱਲੋਂ।
ਹਾਂਜੀ, ਹਾਂ, ਹਾਂਜੀ, ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ ਜਸਵੀਰ ਜੀ ਸਾਡੇ ਨਾਲ ਜੁੜਨ ਦੇ ਲਈ। ਤਾਂ ਤੁਸੀਂ ਸੁਣਿਆ ਕਿ ਮੇਰੇ ਸਾਥੀ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਸ਼ਿਕਾਇਤਕਰਤਾ ਦੇ ਵੱਲੋਂ ਵੀ ਅਦਾਲਤ ਦੇ ਵਿੱਚ ਲਿਖਤ ਦੇ ਵਿੱਚ ਇਹ ਦੇ ਦਿੱਤਾ ਗਿਆ ਹੈ ਕਿ ਜੇਕਰ ਅਦਾਲਤ ਇਸ ਮਾਮਲੇ ਨੂੰ ਜੋ ਕਲੋਜ਼ਰ ਰਿਪੋਰਟ ਹੈ ਦਾਖਲ ਕਰ ਲਈ ਗਈ ਹੈ ਤੇ ਜੇਕਰ ਅਦਾਲਤ ਇਸ ਨੂੰ ਸਵੀਕਾਰ ਕਰਦੀ ਹੈ ਤਾਂ ਉਹਨਾਂ ਨੂੰ ਇਸ ਪੂਰੇ ਮਾਮਲੇ ਦੇ ਉੱਤੇ ਕੋਈ ਵੀ ਇਤਰਾਜ਼ ਨਹੀਂ ਹੈ। ਤਾਂ ਸਿੱਧੇ ਤੌਰ ਦੇ ਉੱਤੇ ਕਹਿ ਦਈਏ ਕਿ ਸਾਬਕਾ ਸਿਹਤ ਮੰਤਰੀ ਵਿਜੇ ਸਿੰਗਲਾ ਨੂੰ ਰਾਹਤ ਮਿਲੀ ਹੈ। ਵੱਡੀ ਰਾਹਤ ਵਾਲੀ ਖਬਰ ਉਹਨਾਂ ਦੇ ਲਈ ਹੈ, ਉਹਨਾਂ ਦੇ OSD Pradeep Kumar ਦੇ ਲਈ ਵੀ ਹੈ, ਕਿਉਂਕਿ ਪੁਲਿਸ ਦੇ ਵੱਲੋਂ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ। jagbani ਟੀਵੀ ਲਈ ਜਸਵੀਰ ਜੱਸੀ ਦੀ ਰਿਪੋਰਟ।